ਸਤਿਕਾਰਯੋਗ ਸ਼ਖਸੀਅਤਾਂ
ਇੱਕ ਮਿੰਟ ਬੈਠੋ, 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 ਇੱਕ ਮਿੰਟ। ਸਾਡੇ ਸੰਦੀਪ ਸਿੰਘ ਜੀ ਮਾਨ ਸਾਹਿਬ।
ਭਾਜੀ, ਤੁਹਾਡਾ, ਸਾਰੇ NRI ਭਰਾਵਾਂ ਦਾ ਤੇ ਹੋਰ ਜਿਹੜੀ ਵੀ ਆਪਾਂ ਇੱਕ ਮੁਹਿੰਮ ਚਲਾਈ ਹੈ, ਜਿਨ੍ਹਾਂ ਜਿਨ੍ਹਾਂ ਦੀ ਸਪੋਰਟ ਹੈਗੀ ਹੈ ਇਸ kabaddi ਟੂਰਨਾਮੈਂਟ ਵਿੱਚ, ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਸਾਰੇ ਹੀ ਇੱਕ ਵਧਾਈ ਦੇ ਤੇ ਇੱਕ ਸ਼ਲਾਘਾ ਦੇ ਪਾਤਰ ਹੋ। ਤੇ ਆਹ ਜਿਹੜਾ kabaddi ਦਾ ਟੂਰਨਾਮੈਂਟ ਹੈ, ਕਾਫੀ ਜ਼ਿਲ੍ਹਿਆਂ 'ਚ ਹੋ ਰਿਹਾ, ਇੱਕ ਅੱਜ ਆਪਣੇ ਮੋਗਾ ਜ਼ਿਲ੍ਹੇ 'ਚ ਵੀ ਚੱਲ ਰਿਹਾ ਹੈ। ਤੇ ਮੁੰਡਿਆਂ ਦੇ ਵਿੱਚ ਜਿਹੜਾ ਇੱਕ ਸਪੋਰਟਸਮੈਨ ਸਪਿਰਿਟ ਜਿਹਨੂੰ ਕਹਿੰਦੇ ਆ, ਉਹ ਕਿਸੇ ਵੀ ਗੇਮ ਦੇ ਵਿੱਚ ਆਉਂਦੀ ਹੈ ਜਦੋਂ ਇੱਕ ਡਿਸਿਪਲਿਨ ਜਾਂਦਾ ਹੈ। ਡਿਸਿਪਲਿਨ ਦੀ ਗੱਲ ਜਿੱਦਾਂ ਇਹਨਾਂ ਨੇ ਕੀਤੀ, 7:30 ਵਜੇ ਤੱਕ ਜੀ ਇੱਥੇ ਮੁਲਾਜ਼ਮ ਖੜ੍ਹੇ ਰਹੇ। ਉਹ ਸਾਡਾ ਜਿਹੜਾ ਮਹਿਕਮਾ ਪੁਲਿਸ ਹੈ, ਉਹਦੇ 'ਚ ਡਿਸਿਪਲਿਨ ਹੈ ਕਿ ਵੀ ਜਦੋਂ ਦਾ ਪ੍ਰੋਗਰਾਮ ਮੁੱਕਣਾ ਨਹੀਂ ਹੈ, ਤੁਸੀਂ ਡਿਊਟੀ ਨਹੀਂ ਛੱਡ ਸਕਦੇ। ਐਦਾਂ ਹੀ ਸਪੋਰਟਸ ਵੀ ਡਿਸਿਪਲਿਨ ਸਿਖਾਉਂਦੀ ਹੈ ਤੇ ਉਹਦੇ ਵਿੱਚ ਰਹਿ ਕੇ ਤੇ ਅਸੀਂ ਇੱਕ ਚੰਗੀ ਸਿਹਤ ਬਣਾਉਣੀ, ਇੱਕ ਚੰਗਾ ਇੱਕ ਮੈਸੇਜ ਆਪਾਂ ਜਿਹੜੀ ਨਵੀਂ ਆਪਣੀ ਪੰਜਾਬ ਦਾ ਯੂਥ ਹੈ, ਜਿਹੜਾ NRI ਭਰਾਵਾਂ ਨੇ ਆਹ ਯੋਗਦਾਨ ਦਿੱਤਾ, ਤੁਸੀਂ ਲੋਕਲ ਲੈਵਲ ਤੇ ਵੀ ਕਰ ਰਹੇ ਹੋ, ਇਹ ਬਹੁਤ ਵੱਡਾ ਇੱਕ ਸ਼ਲਾਘਾ ਦਾ ਇੱਕ ਕਦਮ ਹੈ। ਇਹਨੂੰ ਐਦਾਂ ਹੀ ਜਾਰੀ ਰੱਖੋ। ਤੇ ਇਹ ਮੈਂ ਦੱਸ ਰਹੇ ਸੀਗੇ ਭਾਜੀ ਕਿ ਵੀ ਅਸੀਂ ਸਾਲਾਨਾ ਨਹੀਂ ਕਰਦੇ, ਤੇ ਮੈਂ ਤਾਂ ਇਹ ਕਿਹਾ ਸੀ ਸਾਲਾਨਾ ਕਰਾਇਆ ਕਰੋ, ਸਗੋਂ ਹੋਰ ਵੀ ਜੇ ਸਾਲ 'ਚ ਹੋਰ ਵੀ ਟਾਈਮ ਲੱਗਦਾ, ਤੁਸੀਂ ਵੱਧ ਤੋਂ ਵੱਧ ਕਰਾ ਕੇ, ਤਾਂ ਕਿ ਜਿਹੜਾ ਯੂਥ ਹੈ ਉਹ ਇੱਕ ਤਕੜਾ ਪੰਜਾਬੀ ਜਿਹੜਾ ਆਪਾਂ ਮੰਨੇ ਹੋਏ ਆ ਵੀ ਸਾਡੇ 'ਚ ਤਾਕਤ ਬਹੁਤ ਹੈ, ਤੇ ਉਹ ਤਾਕਤ ਨੂੰ ਅਸੀਂ ਹੁਣ ਮੁਜ਼ਾਹਰਾ ਕਰ ਸਕੀਏ ਆਪਣੀ ਤਾਕਤ ਦਾ, ਤੇ ਜਿਹੜਾ ਨਸ਼ੇ ਦਾ ਜਿਹੜਾ ਚੱਲ ਰਿਹਾ ਉਹਨੂੰ ਦੂਰ ਕਰ ਸਕੀਏ। ਗੱਲ ਜਦੋਂ ਇਹੋ ਜਿਹੀ ਸਟੇਜ ਤੇ ਹੁੰਦੀ ਹੈ ਤੇ ਨਸ਼ੇ ਦੀ ਗੱਲ ਜ਼ਰੂਰ ਹੁੰਦੀ ਹੈ ਤੇ ਕਰਨੀ ਵੀ ਚਾਹੀਦੀ ਹੈ। ਨਸ਼ਾ ਬਹੁਤ ਮਾੜਾ ਹੈ, ਇਹਦੇ ਵਿੱਚ ਨਾ ਬੱਚੇ ਦਾ ਤੇ ਉਹਦੇ ਨਾਲ ਹੀ ਪਰਿਵਾਰ ਦੀ ਵੀ ਬੜੀ ਜ਼ਿੰਮੇਵਾਰੀ ਹੈ ਕਿ ਬੱਚੇ ਨੂੰ ਇੱਕ ਸਹੀ ਟਾਈਮ ਤੇ ਸਹੀ ਉਮਰ 'ਚ ਇਹੋ ਜਿਹੀ ਖੇਡ ਮੈਦਾਨ ਦੇ ਵਿੱਚ ਲੈ ਕੇ ਆਵੇ, ਇਹੋ ਜਿਹੀ ਕੁਸ਼ਤੀ, ਇੱਕ kabaddi ਦੇ ਮੈਦਾਨ ਦੇ ਉੱਤੇ ਅਖਾੜੇ 'ਚ ਲੈ ਕੇ ਆਵੇ, ਜਾਂ ਕਿਸੇ ਵੀ ਸਪੋਰਟਸਮੈਨ ਦੇ ਵਿੱਚ ਆਪਾਂ ਬੱਚੇ ਨੂੰ ਪਾਈਏ, ਨਾਲ ਪੜ੍ਹਾਈ, ਨਾਲ ਖੇਡਾਂ ਤੇ ਨਾਲ ਸਪੋਰਟਸਮੈਨ ਸਪਿਰਿਟ ਜਿਹੜੀ ਹੋਣੀ ਬਹੁਤ ਜ਼ਰੂਰੀ ਹੈ। ਇੱਕ ਚੰਗਾ ਇਨਸਾਨ ਬਣਨਾ ਵੀ ਜ਼ਰੂਰੀ ਹੈ, ਚੰਗਾ ਇੱਕ ਭਾਵਨਾ ਰੱਖਣੀ ਵੀ ਜ਼ਰੂਰੀ ਹੈ। ਹਰ ਚੀਜ਼ ਲੈ ਕੇ ਇੱਕ ਚੰਗੇ ਇਨਸਾਨ ਬਣ ਕੇ ਆਪਾਂ ਵਿਖਾਈਏ। ਤੇ ਮੈਂ ਫਿਰ ਤੋਂ ਵਧਾਈ ਦਿੰਦਾ ਤੁਹਾਨੂੰ ਸਾਰਿਆਂ ਨੂੰ, ਤੇ ਬਹੁਤ ਵਧੀਆ ਇੱਕ ਉਪਰਾਲਾ ਕੀਤਾ ਹੈ ਤੇ ਪ੍ਰਮਾਤਮਾ ਤੁਹਾਨੂੰ ਹੋਰ ਤਰੱਕੀਆਂ।